Video. ਅੰਨੀ ਮਾਂ ਨੂੰ ਚੌਲਾਂ 'ਚ ਪਾਣੀ ਮਿਲਾ ਕੇ ਖਵਾਉਂਦਾ ਦਿਖਿਆ ਬੱਚਾ, ਵੀਡੀਓ ਦੇਖ ਕੇ ਭਾਵੁਕ ਹੋਏ ਲੋਕ। ਜੇਕਰ ਤੁਸੀਂ ਆਪਣੇ ਮਾਪਿਆਂ ਦੀ ਸੇਵਾ ਕਰ ਰਹੇ ਹੋ ਤਾਂ ਇਸ ਤੋਂ ਵੱਧ ਪੁੰਨ ਦੀ ਗੱਲ ਹੋਰ ਕੁਝ ਵੀ ਨਹੀਂ ਹੋ ਸਕਦੀ। ਕੋਈ ਵੀ ਧਾਰਮਿਕ ਰਸਮ ਇਸ ਤੋਂ ਵੱਡਾ ਪੁੰਨ ਨਹੀਂ ਦੇ ਸਕਦੀ। ਇੱਕ ਸਮਾਂ ਆਉਂਦਾ ਹੈ ਜਦੋਂ ਮਾਪੇ ਤੁਹਾਨੂੰ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਪਾਲਦੇ ਹਨ, ਇਸ ਦੁਨੀਆ ਵਿੱਚ ਆਪਣੇ ਪੈਰਾਂ ਤੇ ਖੜਾ ਹੋਣ ਵਿੱਚ ਤੁਹਾਡੀ ਮਦਦ ਕਰਦੇ ਹਨ। ਇਸ ਲਈ ਜਦੋਂ ਉਹਨਾਂ ਨੂੰ ਤੁਹਾਡੀ ਲੋੜ ਹੋਵੇ ਅਤੇ ਤੁਸੀਂ ਹਮੇਸ਼ਾ ਉਹਨਾਂ ਲਈ ਮੌਜੂਦ ਹੋ, ਤਾਂ ਸਮਝੋ ਕਿ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਸਫਲ ਬਣਾ ਰਹੇ ਹੋ। ਇੱਕ ਮਾਂ ਆਪਣੇ ਬੱਚੇ ਲਈ ਜੋ ਤਪੱਸਿਆ ਕਰਦੀ ਹੈ, ਉਸ ਤੋਂ ਵੱਡੀ ਕੋਈ ਤਪੱਸਿਆ ਨਹੀਂ ਹੁੰਦੀ। ਸਾਨੂੰ ਸਾਰਿਆਂ ਨੂੰ ਇਸ ਤਪੱਸਿਆ ਦਾ ਫਲ ਆਪਣੀ ਮਾਵਾਂ ਨੂੰ ਦੇਣਾ ਚਾਹੀਦਾ ਹੈ। ਜਦੋਂ ਵੀ ਉਹਨਾਂ ਨੂੰ ਸਾਡੇ ਸਹਾਰੇ ਦੀ ਲੋੜ ਹੋਵੇ, ਸਾਨੂੰ ਹਰ ਵਾਰ ਉਹਨਾਂ ਦੇ ਨਾਲ ਖੜਾ ਹੋਣਾ ਚਾਹੀਦਾ ਹੈ। ਭਾਵੇਂ ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ, ਪਰ ਜਦੋਂ ਵੀ ਅਸੀਂ ਆਪਣੇ ਸਾਹਮਣੇ ਅਜਿਹੇ ਦ੍ਰਿਸ਼ ਦੇਖਦੇ ਹਾਂ ਜਿੱਥੇ ਕਲਯੁਗ ਦਾ ਸਵਰਨ ਕੁਮਾਰ ਆਪਣੇ ਮਾਪਿਆਂ ਦੀ ਸੇਵਾ ਕਰਦਾ ਦਿਖਾਈ ਦਿੰਦਾ ਹੈ, ਤਾਂ ਸਾਡੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ ਹਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਭਾਵੁਕ ਵੀਡੀਓ ਦਿਖਾਉਣ ਜਾ ਰਹੇ ਹਾਂ। ਇਹ ਦੇਖਣ ਤੋਂ ਬਾਅਦ ਤੁਸੀਂ ਵੀ ਭਾਵੁਕ ਹੋ ਜਾਓਗੇ। ਵੀਡੀਓ ਵਿੱਚ ਇੱਕ ਮਾਸੂਮ ਬੱਚਾ ਦੇਖਿਆ ਜਾ ਸਕਦਾ ਹੈ ਜੋ ਅਜੇ ਪੜਨ ਅਤੇ ਖੇਡਣ ਦੀ ਉਮਰ ਦਾ ਹੈ, ਪਰ ਕਹਿੰਦੇ ਹਨ ਕਿ ਇਹ ਗਰੀਬੀ ਉਮਰ ਨਹੀਂ ਦੇਖਦੀ ਅਤੇ ਇਹ ਲੋਕਾਂ ਨੂੰ ਆਪਣੀ ਉਮਰ ਤੋਂ ਪਹਿਲਾਂ ਹੀ ਇੰਨਾ ਜ਼ਿੰਮੇਵਾਰ ਬਣਾ ਦਿੰਦੀ ਹੈ ਕਿ ਉਹ ਜ਼ਿੰਮੇਵਾਰ ਦੇ ਬੋਝ ਹੇਠ ਦਬ ਜਾਂਦੇ ਹਨ। ਇਸ ਵੀਡੀਓ ਵਿੱਚ ਵੀ ਅਜਿਹਾ ਹੀ ਦ੍ਰਿਸ਼ ਦੇਖਿਆ ਜਾ ਸਕਦਾ ਹੈ ਜਿੱਥੇ ਗਰੀਬੀ ਨੇ ਇਸ ਬੱਚੇ ਦਾ ਬਚਪਨ ਖੋਹ ਲਿਆ, ਕਿਸਮਤ ਨੇ ਉਸ ਦੀ ਮਾਂ ਦੀਆਂ ਅੱਖਾਂ ਖੋਹ ਲਈਆਂ। ਹੁਣ ਇਹ ਬੱਚਾ ਆਪਣੀ ਅੰਨੀ ਮਾਂ ਦਾ ਇੱਕੋ ਇੱਕ ਸਹਾਰਾ ਹੈ। ਵੀਡੀਓ ਵਿੱਚ ਤੁਸੀਂ ਇੱਕ ਅੰਨੀ ਔਰਤ ਨੂੰ ਜ਼ਮੀਨ ਤੇ ਪਏ ਦੇਖ ਸਕਦੇ ਹੋ। ਗਰੀਬੀ ਦਾ ਪ੍ਰਭਾਵ ਇੰਨਾ ਹੈ ਕਿ ਇਸ ਗਰੀਬ ਮਾਂ ਕੋਲ ਠੰਡ ਦੇ ਮੌਸਮ ਵਿੱਚ ਵੀ ਸੌਣ ਲਈ ਬਿਸਤਰਾ ਨਹੀਂ ਹੈ। ਫਿਰ ਵੀ ਬੱਚੇ ਨੇ ਆਪਣੀ ਮਾਂ ਨੂੰ ਸਵੈਟਰ ਪਹਿਨਾਇਆ ਹੈ, ਭਾਵੇਂ ਉਹ ਖੁਦ ਬਿਨਾਂ ਕਮੀਜ਼ ਦੇ ਬੈਠਾ ਹੈ। ਬੱਚੇ ਦੇ ਸਾਹਮਣੇ ਪਲੇਟ ਵਿੱਚ ਪੱਕੇ ਹੋਏ ਚੌਲ ਰੱਖੇ ਹੋਏ ਹਨ, ਜਿਸ ਵਿੱਚ ਉਹ ਨਮਕ ਅਤੇ ਪਾਣੀ ਪਾ ਕੇ ਆਪਣੀ ਅੰਨੀ ਮਾਂ ਨੂੰ ਖਵਾਉਂਦਾ ਦਿਖਾਈ ਦੇ ਰਿਹਾ ਹੈ। ਉਹ ਆਪਣੀ ਮਾਂ ਦੇ ਖਾਣ ਤੋਂ ਬਾਅਦ ਹੀ ਬੁਰਕੀ ਆਪਣੇ ਮੂੰਹ ਵਿੱਚ ਪਾਉਂਦਾ ਹੈ। ਵੀਡੀਓ ਦੇਖ ਕੇ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੰਨੀ ਮਾਂ ਸ਼ਾਇਦ ਇੰਨੀ ਕਮਜ਼ੋਰ ਹੋ ਗਈ ਹੈ ਕਿ ਉਸ ਦੇ ਸਰੀਰ ਵਿੱਚ ਬੈਠਣ ਦੀ ਤਾਕਤ ਨਹੀਂ ਬਚੀ ਹੈ। ਅੱਖਾਂ ਵਿੱਚ ਹੰਝੂ ਲਿਆਉਣ ਵਾਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਭਗ ਹਰ ਪਲੇਟਫਾਰਮ ਤੇ ਵਾਇਰਲ ਹੋ ਰਹੀ ਹੈ। ਗਰੀਬੀ ਅਤੇ ਬੇਵਸ ਨਾਲ ਭਰੇ ਇਸ ਦਰਦਨਾਕ ਦ੍ਰਿਸ਼ ਨੇ ਸਾਰਿਆਂ ਨੂੰ ਰੋਣ ਲਈ ਮਜਬੂਰ ਕਰ ਦਿੱਤਾ। ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀ ਭਾਵੁਕ ਹੋ ਜਾਓਗੇ। ਸੋ ਦੋਸਤੋ, ਜੇਕਰ ਸਾਡੇ ਮਾਪੇ ਸਾਡੇ ਲਈ ਇੰਨੀ ਤਪੱਸਿਆ ਕਰਦੇ ਨੇ, ਇੰਨੇ ਦੁੱਖ ਝੱਲਦੇ ਨੇ, ਪਰ ਜਦੋਂ ਸਾਡੀ ਵਾਰੀ ਆਉਂਦੀ ਹੈ ਤਾਂ ਅਸੀਂ ਕਿਉਂ ਆਪਣੇ ਮਾਪਿਆਂ ਤੋਂ ਮੂੰਹ ਫੇਰ ਲੈਂਦੇ ਹਾਂ? ਸਾਡੇ ਮਾਪੇ ਸਾਡੇ ਲਈ ਦਿਹਾੜੀਆਂ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ ਕਿ ਸਾਡਾ ਬੱਚਾ ਪੜ੍ਹ ਕੇ ਕੁਝ ਬਣ ਜਾਵੇ, ਉਹਨੂੰ ਕਿਸੇ ਵੀ ਚੀਜ਼ ਦੀ ਤਕਲੀਫ ਨਾ ਹੋਵੇ, ਸਾਡਾ ਬੱਚਾ ਕਦੇ ਵੀ ਕਿਸੇ ਅੱਗੇ ਹੱਥ ਨਾ ਫੈਲਾਵੇ। ਮਾਂ-ਬਾਪ ਬਹੁਤ ਤਪੱਸਿਆ ਕਰਦੇ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਅੱਜ ਕੱਲ੍ਹ ਦੇ ਕਲਯੁਗ ਪੁੱਤ ਆਪਣੇ ਮਾਂ-ਬਾਪਾਂ ਨੂੰ ਬੇਸਹਾਰਾ ਛੱਡ ਦਿੰਦੇ ਨੇ ਅਤੇ ਵਿਧਵਾ ਆਸ਼ਰਮ ਹੋਰ ਬਹੁਤ ਸਾਰੀਆਂ ਅਜਿਹੀਆਂ ਸੰਸਥਾਵਾਂ ਨੇ ਜਿੱਥੇ ਕਿ ਬੇਸਹਾਰਾ ਲੋਕ ਆਪਣੇ ਪੁੱਤ ਆਪਣੇ ਪਰਿਵਾਰ ਦੇ ਹੁੰਦਿਆਂ ਵੀ ਉਹ ਅਜਿਹੀ ਸੰਸਥਾਵਾਂ ਵਿੱਚ ਰਹਿੰਦੇ ਹਨ। ਅਜਿਹੇ ਪੁੱਤਾਂ ਤੇ ਲਾਹਨਤ ਹੈ ਜਿਹੜੇ ਕਿ ਆਪਣੇ ਹੁੰਦੇ ਹਵਾਂਦਿਆਂ ਆਪਣੇ ਪਰਿਵਾਰ ਦੇ ਇੱਕ ਮੈਂਬਰ ਨੂੰ ਵਿਧਵਾ ਆਸ਼ਰਮ ਜਾਂ ਫਿਰ ਅਜਿਹੀ ਸੰਸਥਾ ਵਿੱਚ ਛੱਡ ਆਉਂਦੇ ਨੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਕਿਸੇ ਅਜਿਹੇ ਇਨਸਾਨ ਤੱਕ ਪਹੁੰਚ ਸਕੇ, ਇਸ ਤੋਂ ਕੋਈ ਇਨਸਾਨ ਕੁਝ ਸਿੱਖ ਸਕੇ, ਕਿਸੇ ਦਾ ਪਰਿਵਾਰ ਬਚ ਸਕੇ, ਕਿਸੇ ਦੇ ਦਿਮਾਗ ਦੇ ਵਿੱਚ ਕੁਝ ਪੈ ਸਕੇ ਕਿ ਉਹ ਆਪਣੇ ਮਾਂ-ਬਾਪ ਨੂੰ ਆਪਣੇ ਹੀ ਕੋਲ ਰੱਖਣ। ਸੋ ਦੋਸਤੋ, ਬਾਕੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਾਡੇ ਮੁਤਾਬਿਕ ਤਾਂ ਇਹ ਵੀਡੀਓ ਸੁਣ ਕੇ, ਦੇਖ ਕੇ ਤੁਹਾਡੀ ਅੱਖਾਂ ਦੇ ਵਿੱਚ ਹੰਝੂ ਤਾਂ ਪੱਕਾ ਆ ਗਏ ਹੋਣਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।